ਸਕੂਲ ਚੱਲੀਏ ਯੋ, ਸਕੂਲ ਹੀ ਹੋ, ਸਕੂਲ ਚੱਲੀ ਹੋ।
ਫਿਰ ਕੀ ਹੋ ਗਿਆ? ਕੱਲ ਵੀ ਤਾਂ ਗਈ ਸੀ। ਕੱਲ ਛੁੱਟੀ ਆ ਨਾਲ।
ਕੱਲ ਫੇਰ ਛੁੱਟੀ ਏ। ਆਏ ਓਏ, ਚਾਹ ਦੇ ਸਾਡੇ ਬੱਬੇ ਨੂੰ। ਆਹ ਪੈਨ ਕਿਹੜੇ ਆ?
ਮੈਂ ਪਾਇਲਟ ਤੇ ਮੈਂ ਮੈਂ ਨਾ ਮੰਗਵਾ ਲਏ ਮਾਸੀ ਜੀ ਦਾ, ਮੈਂ ਵੀਡੀਓ 'ਚ ਵੇਖਿਆ ਸੀ ਹਨਾ, ਪਾਇਲਟ ਦੇ ਪੈਨ ਬਹੁਤ ਵਧੀਆ ਹੁੰਦੇ ਡਾਊਨ ਹਨਾ ਡਾਊਨ ਤੇ ਨਾ ਉਹ ਜੈਪਨੀਜ਼ ਵਾਲੇ ਪੈਨ ਹੁੰਦੇ ਆ।
ਇਹ ਵੱਡੀ ਨੇ।
ਉਹ ਕੁੜੀ ਕਹੀ ਜਾਂਦੀ ਸੀ ਬਹੁਤ ਵਧੀਆ ਪੈਨ ਆ, ਤੇ ਮੈਨੂੰ ਇਹ ਨਹੀਂ ਪਤਾ ਸੀਗਾ ਕਿ ਬੋਲ ਆ ਕਿ ਜੈਲ। ਮੈਂ ਮਾਸੀ ਜੀ ਨੂੰ ਕਿਹਾ ਕਿ ਪਾਇਲਟ ਦੇ ਪੈਨ ਲੈ ਆਇਓ।
ਹੁਣ ਜੈਲ ਆ ਗਿਆ।
ਹਾਂ, ਇਹ ਜੈਲ ਆ ਗਿਆ।
ਤੁਹਾਨੂੰ ਬਾਲ ਚਾਹੀਦੇ ਨੇ?
ਹਾਂ।
ਚੱਲ ਕੋਈ ਨਹੀਂ, ਤੇ ਚੇਂਜ ਹੋ ਜਾਣਗੇ, ਉਹਨਾਂ ਦਾ ਚੇਂਜ ਕਰ ਦੇ, ਕੋਈ ਨੋ ਬਿਗ ਡੀਲ ਆ। ਕਦੋਂ ਰੱਖ ਕੱਢ ਲੈ ਤੂੰ? ਨੀਂਦ ਤੂੰ ਕਿਹੜੇ ਰੱਖ ਲੈ?
ਮੈਂ ਤੇ ਕਿਤੇ ਵਧੀਆ ਹੁੰਦੇ ਆ ਵੀ ਇਹ।
ਤੇ ਮਾਸੀ ਜੀ ਨੇ ਆਰਡਰ ਹੋਰ ਦੇਤਾ, ਮਾਸੀ ਜੀ ਨੇ ਹੋਰ ਆਰਡਰ ਦੇਤਾ।
ਤੂੰ ਕਿਹੜੇ ਰੱਖੇ? ਤੁਹਾਡੀ ਪੜ੍ਹਾਈ ਲਈ ਤੇ ਜਾਨ ਕੁਰਬਾਨ ਆ ਮਾਸੀ, ਤੁਹਾਨੂੰ ਆਪਦੀਆਂ ਉਂਗਲਾਂ ਨਵਾਂ।
ਵੈਨ ਵਾਲਾ ਉੱਥੇ ਹੀ ਹਾਰਨ ਮਾਰੀ ਆ ਡੈਰੀ ਬਾਹਰ ਪਈ, ਕਾਪੀਆਂ ਬਾਹਰ ਪਈਆਂ।
ਮੈਂ ਤਾਂ ਲਿਆ ਕੇ ਦਿੱਤੇ। ਲੱਭੇ ਟੋਪੀਆਂ ਟੋਪੀਆਂ ਪਵਾਈਆਂ ਇਹਨਾਂ ਦੇ ਸਿਰ 'ਚ ਵੀ ਬਹਾਨਾ ਨਹੀਂ ਲਾਉਣਾ।
ਅ, ਪੱਬੇ ਆ ਦਸਤਾਨੇ ਮਾੜੇ ਸ਼ੋਅ ਕਰੀ ਕਿੱਦਾਂ ਆ।
ਐ ਵੀ ਇਹ ਹੁੰਦੇ ਆ ਐਵੇਂ, ਇੱਥੇ ਆ ਬਣਿਆ ਵਾ, ਇਹਨੂੰ ਨਾ ਇੱਥੋਂ ਬਟਨ ਜਾਂ ਇਹਦੇ ਵਿੱਚ ਕੱਢਣਾ, ਫਿਰ ਨਾ ਇਹਨੂੰ ਪਾ ਲਈਦਾ।
ਆ ਗਿਆ, ਆ ਗਿਆ। ਵਾਹ ਜੀ ਵਾਹ, ਵਾਹ ਜੀ ਵਾਹ, ਨਾਈਸ ਵਾਲਾ ਬਣ ਜਾਂਦਾ ਹਨਾ। ਹਾਈ, ਗੁੱਡ ਮਾਰਨਿੰਗ ਕਹੋ ਸਨੈਪਚੈਟ।
Good morning.
Good morning ਕਹੋ ਭੈਣ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ।
ਸਾਰਿਆਂ ਨੂੰ।
ਇਹ ਵੱਡੀ ਭੈਣ ਤੇਰੀ ਚੰਗੀ ਆ ਕਿ ਮਾੜੀ ਆ?
ਮਾੜੀ ਬਹੁਤ।
ਬਹੁਤ ਮਾੜੀ। ਅ ਪ੍ਰਭ ਚੰਗੀ ਕਿ ਹਰਲੀਨ ਚੰਗੀ ਕਿ ਏਕਮ ਚੰਗੀ?
ਦੋਵੇਂ।
ਆ ਤੂੰ ਨਹੀਂ ਚੰਗੀ?
ਚੰਗੀ।
ਆ ਇਹ ਚਲਾਕ ਕਿ ਨਹੀਂ?
ਉਹ ਚੰਗੀ।
ਕਿੰਨੀ ਕੁ? ਤੇਰੀ ਮੰਮੀ ਜਿੰਨੀ? ਉਹ ਤੋਂ ਜ਼ਿਆਦਾ ਵਾ। ਇਹਦਾ ਮਤਲਬ ਮੰਮੀ ਤੇਰੀ ਤੇ ਚਲਾਕ ਤਾਂ ਹੈ। ਮੰਮੀਆਂ ਮੋਟੀਆਂ ਹੁੰਦੀਆਂ, ਪਤਲੀਆਂ? ਪਤਲੀਆਂ ਨਹੀਂ ਹੁੰਦੀਆਂ? ਕਿਹੜੀਆਂ?
ਜਿਹੜੀਆਂ ਡਾਈਟਿੰਗ ਡੂਟਿੰਗ ਕਰਦੀਆਂ ਹੁੰਦੀਆਂ ਵਾ।
ਕਿਹੜੀਆਂ ਜੀ, ਕਿਹੜੀਆਂ ਮੰਮੀਆਂ ਪਤਲੀਆਂ ਹੁੰਦੀਆਂ?
ਜਿਹੜੀਆਂ ਡਾਈਟਿੰਗ ਕਰਦੀਆਂ ਹੁੰਦੀਆਂ।
ਆਪਣੀਆਂ ਨਹੀਂ ਕਰਦੀਆਂ?
ਆਪਣੇ ਟੱਬਰ ਚ ਤੁਹਾਡੀ ਮੰਮੀਆਂ ਪਤਲੀਆਂ ਨਾ।
ਕਿੱਡੀ ਕਿੱਡੀ ਕਦੋਂ ਡਾਊਨ ਗਿਆ?
ਤੂੰ ਉੱਥੇ ਖਲੋਤਾ ਵਾ, ਉਹਨੇ ਆਉਂਦੇ ਨੂੰ ਤੈਨੂੰ ਕਿਹਾ ਤੂੰ।
ਇਹ ਕਰੀ ਨਹੀਂ ਮੈਨੂੰ ਸੁਣਿਆ। ਗੁਰਦੀਪ ਕਿਹਾ?
ਕਿਹਾ ਵਾ।
ਗੁਰਦੀਪ ਨੂੰ ਵੀ ਨਹੀਂ ਸੁਣਿਆ, ਗੁਰਦੀਪ ਨੂੰ ਵੀ ਨਹੀਂ ਸੁਣਿਆ।
ਅਜੇ ਹੁਣੇ ਕਿਹਾ।
ਵੇਖੀ ਕਿੱਡੀ ਹਮਾਇਤੀ ਬੰਦੀ ਆ।
ਬਾਰਾਂ ਵੇਲਣੇ ਠੋਕ।
ਲੈ ਦੱਸ।
ਬਾਰਾਂ ਵੇਲਣੇ।
ਤੇ ਇਹਦਾ ਮੁੰਡਾ ਕਹਿੰਦਾ ਥੱਲੇ ਲੱਗਾ, ਥੱਲੇ ਦਾ ਇਹ ਆਪ ਲਾਉਂਦੀ ਮੈਨੂੰ।
ਤੂੰ ਆਪ ਲੱਗਾ ਵਾ।
ਤੂੰ ਲਾਉਣੀ ਆ। ਆਹ, ਵੇਖ ਲਾ, ਬਾਰਾਂ ਮੁੱਕੇ ਮਾਰ ਇੱਥੇ, ਵੇਖ ਆਪਦੇ ਕਬਰ ਮੁੰਡੇ ਨੂੰ ਕਟਾਈ ਜਾਂਦੀ। ਲੈ ਦੱਸ, ਸਾਰੀ ਉਮਰ ਆਪ ਕੁੱਟਦੀ, ਇਹ ਗੁਣ ਦੇ ਕੇ ਜਨ ਦੇਣਾ ਚਾਹੁੰਦੀ ਆ ਵੀ ਸਾਰੀ ਉਮਰ ਮੈਂ ਕੁੱਟਦੀ ਰਹੀ ਆ ਤੇ ਹੁਣ ਸਾਰੀ ਉਮਰ ਗਾਂ ਤੂੰ ਕੁੱਟਦੀ ਰਹੀ ਆ। ਲੈ ਵਾਹ ਵੀ ਵਾਹ, ਠੀਕ ਆ।
ਨਾ ਕੁੱਟ ਖਾਣ ਵਾਲੇ ਕੰਮ ਕਰੋ।
ਇਹ ਕੀ ਗੱਲ ਆ ਵੀ? ਹਟਦੇ ਨਹੀਂ ਮਿਸਤਰੀ ਵੀ ਹੱਥ ਕਰਾਉਣਾ ਹੈ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਬਈ ਬਹੁਤ ਟਾਈਮ ਲੈਂਦੀਆਂ ਬੰਦ ਤੇ। ਹੁਣ ਅੱਜ ਟਾਈਮ ਲੱਗਾ ਇਹਨਾਂ ਦਾ, ਅੱਜ ਬਣਾ ਕੇ ਚੱਲੇ ਵਿਚਾਰੇ।
Bye bye. ਜੂਵੀ ਕਿੱਥੇ ਆ?
ਅੰਕਲ ਨੇ ਸਾਨੂੰ ਕਿਹਾ ਸੀ ਉਧਰੋਂ ਚੜਿਓ, ਹੁਣ ਉਧਰ ਤਾਂ ਆਪਣਾ ਬੰਦ ਹੋ ਗਿਆ।
ਚਲੋ ਚੱਲੀਏ ਉਧਰ। ਅੰਕਲ ਕਾ ਧੁੰਦ ਬਹੁਤ। ਅੰਕਲ ਰੋਕ ਜਾ, ਅੰਕਲ ਰੋਕੀ ਰੋਕੀ, ਆਜੋ। ਰੋਕਤੀ ਆਵਾਜ਼ ਹੀ ਬੜੀ ਮਾਮੇ ਤੁਹਾਡੇ ਦੀ। ਆਜੋ, ਜੂਵੀ ਨੂੰ ਆਵਾਜ਼ ਮਾਰ ਕੇ ਲਿਆ। ਧਿਆਨ ਨਾਲ ਧੁੰਦ 'ਚ। ਜ਼ਬਾਨਾਂ ਦਾ ਖੱਟਿਆ ਹੀ ਖਾਦਾ ਸਾਰੀ ਉਮਰ। ਆਏ ਓਏ, ਆ ਗੱਡੀ ਤੂੰ ਧੁੰਦ 'ਚ ਲੈ ਕਿਵੇਂ ਆਉਣਾ? ਐਂ ਜੋ ਕੋੜਵੰਡ ਵਿਆਹ ਜਾਓਗੇ ਏ ਨਿੱਕੂ।
ਕੀ ਹੋਇਆ ਵਾ? ਆ ਗਿਆ, ਤਿਆਰ ਹੋ ਗਿਆ, ਆ ਗਿਆ, ਆ ਗਿਆ।
ਦੇ ਆ।
ਮੰਮੀ ਕੀ ਪੁੱਛਦੀਆਂ ਜਿਮਨੀ ਨੂੰ ਇਹ?
ਰੰਗ ਬਦਲਣਾ ਨਹੀਂ, ਰੰਗ ਬੰਦੇ ਬਦਲੇ
ਮੋਟੀਆਂ ਵਾ ਤੇ ਅਸੀਂ ਸੂਟ ਕਿਹੜੇ ਪਾਈਏ ਜੀ ਚ ਪਤਲੀਆਂ ਲੱਗਣ।
ਕਿਹੜਾ ਰੰਗ ਆਵੇ ਉਹਨੇ ਦੱਸੇ ਜਿਮਨੀ ਨੇ। ਇੱਕ ਤਾਂ ਕਹਿੰਦੀ ਇੱਕ ਬਾਰਾਂ ਸੌ ਇਕਾਨਵੇਂ ਤੇ ਬਾਰਾਂ ਸੌ ਪਚਾਨਵੇਂ ਦਾ।
ਹੋਈ ਪਈ ਮਿੱਤਰੋ ਤੇ ਬਹੁਤ ਜ਼ਿਆਦੀ ਵਿਆਹ ਆ ਭਾਜੀ। ਵਿਆਹ ਤਾਂ ਹੁਣ ਆਪਾਂ ਪਹੁੰਚਾਂਗੇ ਇੱਕ ਵਜੇ। ਆ ਜਾ, ਕਿੱਥੇ ਰਹਿ ਗਿਆ ਮੋਟਾ? ਆ ਬਾਈ ਮੋਟਾ ਅੱਜ ਕੱਲ ਸਾਡਾ ਡਰਾਈਵਰ ਆ ਭਾਈ।
ਮੈਂ ਤੇਰਾ ਹੋ ਕੇ ਰਹਿ ਜੂ ਸੋਹਣੀਏ।
ਅੱਛਾ, ਆ ਗਿਆ?
ਪਤਾ ਨਹੀਂ ਆਇਆ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਪੈਰ ਜਿਨ੍ਹਾਂ ਤੇ ਰੱਖੇਂਗੀ ਵਰਸਾਚੇ ਦੀਆਂ ਟਾਈਲਾਂ, ਇਹ ਐਨਕਾਂ ਨੇ ਤੇ ਆ ਗੁੱਚੀ ਪੜੂਚੀ ਤੇ ਆਪਾਂ ਜਸਪਾਲ ਸੰਧੂ।
ਸੌਂ ਲੱਗੇ ਅੱਜ ਤਾਂ। ਲੈ ਵੀ ਇਹ ਅੱਜ ਨਹੀਂ ਡਲਦੇ। ਚਲੋ ਐ ਮੇਰੇ ਟਾਈ ਨਾਲ ਦੀਆਂ ਡਰਿੰਕਾਂ ਪੀਂਦਾ ਇਹ, ਮੇਰੀ ਟਾਈ ਨਾਲ ਦੀਆਂ ਹੈ।
ਮੈਂ ਕਿਹਾ ਬਣਾਵਾ ਮੈਂ।
ਓ ਮਾਈ ਗਾਡ, ਇਧਰ ਮੁੰਡੇ ਕਹਿੰਦੇ ਹਿੱਲਾ ਹੁੱਲਾ ਪੀ ਕੇ ਤਿਆਰ ਆ, ਕਹਿੰਦੇ ਵਿਆਹ ਤੇ ਚੱਲੇ ਅੱਜ।
ਚੱਲ ਆਇਆ
ਹੈਂ, ਬੇਬੀ ਗੋ ਕੀ ਕਰੇ, ਬੇਬੀ ਉੱਥੇ ਕੀ ਕਰੇ ਹੁਣ? ਹੈ ਹੈ ਮੁੱਛਾਂ ਸਿੱਧੀਆਂ ਕੀਤੀਆਂ, ਮੁੱਛਾਂ ਜਸਪਾਲ ਹੀ ਫਸਿਆ ਵਾ, ਮੁੱਛਾਂ ਜਸਪਾਲ ਹੀ ਫਸਿਆ ਵਾ। ਦਾਣੇ ਕਿ ਜਿੱਡਾ ਤੇ ਹੈਗਾ, ਦਾਣੇ ਫਸੇ ਮੁੱਛਾਂ 'ਚ।
ਆਪਾਂ ਉਹ ਲਾਉਣਾ ਵਾ, ਪੇਕੇ ਦੋਵੇਂ ਪੈਣਾ ਸਹੁਰੇ ਨੱਚੀਆਂ।
ਚੀਆਂ ਹਾਂ ਠੀਕ ਆ, ਇਹ ਇਹ ਹੀ ਚੱਲੂ ਅੱਜ।
ਉਹ ਤੇ ਚੱਲਣਾ ਚਾਹੀਦਾ ਅੱਜ ਯਾ।
ਨਹੀਂ, ਅੱਜ ਅੱਜ ਤਾਂ ਗੋਡਿਆ ਕਰ।
ਅੱਜ ਐ ਸਟੈਪ ਹੋਣੇ। ਸਤਿ ਸ੍ਰੀ ਅਕਾਲ ਜਾਨ। ਆਪਾਂ ਮੈਂ ਤੇ ਇਹਦੀ ਪਾਉਣ ਲੱਗਾ ਸੀ। ਇੱਥੇ ਆਣ ਕੇ ਵਿਆਹ ਕੋਈ ਇੱਥੇ ਤੇ ਮੱਸੀ ਮੁੱਸੀ ਖਾਓ।
ਚਿੱਲੀ ਮੱਸੀ ਹੈ ਨਹੀਂ, ਕਬੂਤਰ ਦਾ ਹੁੰਦਾ ਮੱਸੀ ਹੈਗੀ।
ਮੱਸੀ।
ਮੈਂ ਜੋੜਾ ਵਾਲਾ ਨਹੀਂ, it's wrong ਹੋ ਗਿਆ ਕੰਮ। ਨਹੀਂ ਹੈਗੀ ਨਾ।
ਤੁਸੀਂ ਤਾਂ ਨਹੀਂ ਖਾਂਦੇ ਭਾਜੀ ਕੋਈ ਗਲਤ ਮਲਤ?
ਇੱਧਰ ਸਨੋਵਰ ਨੇ ਰਾਤ ਦੀ ਰੋਟੀ ਕੱਢੀ।
ਲਓ ਜੀ, ਇੰਨੀਆਂ ਜ਼ਿਆਦਾ।
ਸਨੋਵਰ ਆਹ ਘੰਟੀ ਕਢਾਉਣਾ ਤੇਰੇ ਤੋਂ ਵੀ ਭਰਜਾਈ ਤੋਂ। ਆਹ ਅੱਛੀ ਫੋਟੋ ਲੱਗੀ ਮੈਨੂੰ, ਬਹੁਤ ਵਧੀਆ ਘੈਂਟ।
ਆ ਫੋਲ ਇਹਨੂੰ ਸਾਰੀ।
ਆ ਦੇ
ਓਕੇ, ਚੱਲ ਚੱਲ ਚੱਲ।
ਬਿਮਾਰ।
ਪੰਜਾਬ ਅੱਛਾ, ਅੱਗੇ ਚਲੋ ਜੀ।
ਬਿਮਾਰ। ਨਹੀਂ, ਠੀਕ ਹੈ।
ਨਹੀਂ, nice nice to meet you.
ਨਹੀਂ ਨਹੀਂ, ਫੋਟੋ ਸ਼ੂਟ ਬਹੁਤ ਘੈਂਟ ਕੀਤਾ ਤੇ ਜਿੰਨਾਂ ਨੇ ਕੀਤਾ।
ਅੱਛਾ ਕੰਮ ਆ। ਕਿਹੜੇ ਆ? ਆ ਇਹਨਾਂ ਨੇ ਕੀਤਾ ਭਾਈ।
ਰਾਜ ਸਟੂਡੀਓ ਜੀ।
ਇਹ ਤਾਂ ਮੈਨੂੰ ਇਹਨਾਂ ਦਾ ਆਪਦਾ ਹੀ ਲੱਗਦਾ ਰਾਜਾ ਫੋਟੋ ਸਟੂਡੀਓ।
ਨਹੀਂ ਨਹੀਂ, ਇਹਦੇ ਮਾਮੇ ਦਾ।
ਕਿਹਦਾ ਵਾ?
ਮਾਮੇ ਕਾ ਇਹਨਾਂ ਦੇ
ਘਰ ਦਾ ਹੀ ਕੰਮ ਆ।
ਘਰ ਦਾ ਹੀ, ਘਰ ਦਾ ਹੀ।
ਨਾਈਸ।
ਆ ਲੱਤ ਨੂੰ ਕੀ ਹੋ ਗਿਆ ਸ਼ੇਰੀ ਨੂੰ?
ਐਨ ਮੁੜ ਗਈ ਸੀ, ਪਤਲੀ ਬਾਹਲੀ ਹੈ ਨਾ, ਪਰ ਸੋਹਣਾ ਫੋਟੋ ਸ਼ੂਟ ਹੋਇਆ।
ਟੈਟੂ ਟੈਟੂ ਬਾਹਾਂ ਦੇ ਵੇ ਟੈਟੂ। ਆ ਯਾਰ ਚੈੱਕ ਕਰੋ ਪ੍ਰੀ ਵੈਡਿੰਗ। ਪੰਜਾਬ ਬਿਮਾਰ ਆਏ।
ਪੰਜਾਬ ਬਿਮਾਰ। ਨਹੀਂ ਨਹੀਂ, ਕੋਈ ਚੱਕਰ ਨਹੀਂ।
ਵਾਲੇ ਵੇ ਵਿਆਹੇ ਭਾਈ ਦੋਵੇਂ।
ਇਹਨੂੰ ਬਾਹਲੀ ਖੁਸ਼ੀ ਆ।
ਇਹਨੂੰ ਉਹ ਪੂਰਾ ਇਹਨੂੰ ਉਹ ਪੂਰਾ ਸਮਝਾ ਰਹੇ ਆ ਕਿਵੇਂ ਚੱਲਣਾ, ਕਿਵੇਂ ਚੱਲਣਾ ਵਾ।
ਕਿਆ ਕਰਦਾ ਵਿਆਹ? ਅੰਨਾ ਹੋਇਆ ਵਿਆਹ।
ਅੱਧ ਹੋ ਗਿਆ ਅੱਧ। ਓਏ ਓਏ,
ਉਹ ਇਹਦਾ ਵੀ ਡੀਲਰ ਪਤਾ ਕਰਕੇ ਡੀਲਰ।
ਇੰਨੇ ਟਾਈਮ ਤੋਂ ਕੋਈ ਹਿੱਟ ਵੀ ਨਹੀਂ ਕਰਦੀ ਸੀ, ਤੂੰ ਹਿੱਲ ਗਿਆ।
ਡੀਲਰ ਨੂੰ ਡੀਲਰ ਪੁੱਛੀ ਜਾਂਦੇ ਉਹਦੇ ਕਹਿੰਦਾ।
ਹਾਂ।
ਪਿੰਡ ਦਾ ਠੀਕ ਪਰੇ ਵੀ ਹੋ ਜਾਣੇ, ਗੱਡੀ ਉੱਤੇ ਚਾੜ ਦੇਣੀ ਹੂੰ। ਕਿਉਂ? ਇਹਦੇ ਇਹਦੇ ਕੱਲੇ ਦੀਆਂ ਵੀਡੀਓ ਹੀ ਨਹੀਂ ਪੂਰੀਆਂ ਆਉਂਦੀਆਂ। ਆਹੋ, ਲੈ ਲੈ, ਤੇਰੀਆਂ ਵੀ ਹੱਦ ਹੋ ਗਈ। ਮੈਂ ਨਾ ਬੂਆ ਬੂਆ ਲਾਈ ਤੇਰੀ ਅੱਡ ਆ ਘਾਟਾ। ਇਹਦੇ ਪੱਤੇ ਪਾੜੇ ਹੋਏ ਨਾ, ਇਹਦੇ ਪੱਤੇ ਪਾੜੇ ਆ।
ਇਹ ਆਰ ਜੂ ਸੁੱਕਾ ਵਾਲ ਜ਼ਿਆਦਾ ਕਰੇ ਜਗਾ। ਜੀ ਕੀ ਕਹਿੰਦੇ ਮਾਤਾ ਜੀ, ਕੀ ਕਹਿੰਦੇ?
ਜਿੰਨੇ ਮਰਜੀ ਮੈਂ ਥੱਕੀ ਅੱਕੀ ਹੋਵਾਂ, ਤੁਹਾਡੇ ਵਲੌਗ ਵੇਖਣੇ ਹੀ ਆ।
ਹਾਂਜੀ, ਤੁਹਾਡੇ ਮੋਬਾਈਲ 'ਚ ਵੀ ਆ ਜਾਓ ਜੀ, ਆ ਜਾਓ ਜੀ, ਆ ਜਾਓ।
ਮੈਨੂੰ ਕਹਿੰਦਾ ਮੈਂ ਸੈਂਟਰ ਫਰੈਸ਼ ਵਾਪਸ ਕਰਾਂ, ਮੈਂ ਕਿਹਾ ਤੂੰ ਦੰਦ ਬਾਹਰ ਕੱਢ, ਮੈਂ ਵੈਸੇ ਖਿੱਚ ਲੈਣੀ ਆ।
ਮੂੰਹ ਨਾ ਖੋਲੀ, ਮੂੰਹ ਨਾ ਖੋਲੀ।
ਆਵੇ ਆਵੇ
ਆ ਵਿੱਚ ਵਿੱਚ ਬਾਹਰ ਆਈ ਹੋਈ।
ਕਾ ਦੰਦ ਕੀ ਕਹਿਣਾ?
ਦੰਦਾਂ ਤੋਂ ਬਾਹਰ ਆਈ ਹੋਈ।
ਦੰਦ ਵਿਖਾਓ ਜਾਣ ਕੇ।
ਪੂਰੇ ਦੇ ਨਹੀਂ।
ਆ ਵੇ ਸਨੋਰ, ਤੂੰ ਦੰਦ ਵਿਖਾ, ਤੂੰ ਵਿਖਾ।
ਕੱਦ ਵਿਖਾ।
ਆ ਲੈ, ਆ ਲੈ।
ਓ- ਓਏ ਹੈਲੋ, ਐਕਸਕਿਊਜ਼ ਮੀ, ਇੰਗਲਿਸ਼ ਚ ਕੀ ਕਹਿੰਦੇ ਆ?
ਕਿੰਨਾ ਫਰਕ ਆ? ਥੱਲੇ ਸਹੀ ਗੱਲ ਨਿੱਕੀ ਦਾ ਹੀ ਆ। ਨਹੀਂ, ਬਾਵਾ ਫਰਕ ਆ।
ਬਹੁਤ ਫਰਕ
ਇਹ ਉੱਨੀ ਕੀ ਵਾ ਪੱਚੀ।
ਉਹ ਨਹੀਂ ਨਹੀਂ, ਵਾਧੂ ਆ ਕੱਦ ਰੱਬ ਦਾ ਦਿੱਤਾ।
ਮਜ਼ਾਕ ਕਦੇ ਨਹੀਂ ਕਰਦੇ ਕਰਨਾ, ਕਦੇ ਨਹੀਂ ਮਜ਼ਾਕ ਕਰਨਾ।
ਰੱਬ ਨੇ ਕੀ ਪਤਾ ਕਿੱਦਾਂ ਲੱਤ ਤੋੜ ਦੇਣੀ।
ਆ ਜਾ।
ਹਾਂ, ਕੀ ਪਤਾ ਰੱਬ ਨੇ ਕਿੱਦਾਂ ਤੇਜ਼ਾਬ ਪਾ ਦੇਣਾ।
ਸਹੀ ਆ। ਕਿਵੇਂ ਤੇਰੇ ਕਿਤੇ ਦੰਦ ਤੋੜ ਦੇਣੇ ਤੂੰ ਮੈਨੂੰ ਕਹਿ।
ਹਾਂ, ਟੁੱਟ ਜਾਣ, ਮੈਂ ਨਵੇਂ ਲਵਾ ਤਾਂ ਸਕਦਾ ਨਾ। ਸਰਜਰੀ ਨਾਲ ਨਹੀਂ ਸਹੀ ਹੋਣਾ ਰੰਗ। ਆਵਾ ਉਹ ਚੀਜ਼ਾਂ ਸਾਡੇ ਬੰਦਿਆਂ ਤੇ ਫੇਲ ਹੋ ਗਈਆਂ। ਕਹਿੰਦੇ ਨੇ ਮੱਸੀ ਪਿੱਛੋਂ ਦੁੱਧ ਨਹੀਂ ਪੀਣਾ ਚਾਹੀਦਾ। ਸਭ ਕੁਝ ਆ ਜਮਾ, ਇਹਨਾਂ ਨੂੰ ਕੋਈ ਫਲੂ ਬਲਾ ਨਹੀਂ ਹੁੰਦਾ। ਆ ਚੱਕਦੀ ਗਰੀਬੀ, ਆਵੇ ਪਿੰਜੀ ਉਂਗਲ ਵਾਲਾ। ਹੁਣ ਕੀ ਭਾਲਦੇ? ਹੁਣ ਨਹੀਂ ਰਹਿ ਗਿਆ ਕੋਈ ਖਾਣ ਨੂੰ।
ਖਾਸ ਦੇ।
ਓਏ, ਉਹ ਸਾਹਮਣੇ ਕੀ ਆ?
ਗੇਟ ਆ।
ਨਿਕਲ ਜਾ ਉਧਰ ਦੀ ਬਾਹਰ, ਉਧਰ ਦੀ ਬਾਹਰ ਨਿਕਲ ਜਾ ਛੇਤੀ।
ਉਹ ਡੀਜੇ ਆਪਣੇ ਆਪ।
ਹਾਂਜੀ, ਠੀਕ ਠਾਕ ਰਿਹਾ ਵਾ ਆਪਣਾ ਅੱਜ?
ਵਿਆਹ ਪੂਰਾ ਓਕੇ ਰਿਪੋਰਟ ਸੀ, ਹੁਣ ਵਿਆਹ ਹੀ ਚੱਲੀ ਜਾਣੇ, ਵਿਆਹ ਹੀ ਵਿਆਹ ਹੀ ਵਿਆਹ ਹੀ।
ਹੁਣ ਲਗਾਤਾਰ ਸਾਨੂੰ ਜੀ ਵਿਆਹ ਵਾ।
ਹਾਂ, ਲਗਾਤਾਰ।
ਤੇ ਗੁਜ਼ਾਰਿਸ਼ ਆ, ਸਾਨੂੰ ਕੋਟ ਪੈਂਟ ਸਪਾਂਸਰ ਕੀਤੇ ਜਾਣ।
ਹਾਂ, ਸਨੈਪਚੈਟ ਤੇ ਜੁੜੇ ਰਹੋ, ਵਿਆਹ ਤੁਹਾਨੂੰ ਵੀ ਨਾਲ ਦੀ ਨਾਲ ਰੋਜ਼ ਵਿਖਾਏ ਜਾਣਗੇ।
ਕੋਈ ਭੇਜਣਾ ਚਾਹਵੇ ਆਪੇ ਭੇਜ ਸਕਦਾ। ਹਾਂਜੀ।
ਡੇਲੀ।
ਦੇਖੀਆਂ ਤੁਸੀਂ ਚਵਲਾਂ ਕਿੰਨੀਆਂ ਮਾਰੀਆਂ ਸਾਡੇ ਸਨੋਵਰ ਵਾਲੇ ਜੀ ਨੇ।
ਰੋਜ਼ ਇਸ ਤੋਂ ਵੱਧ ਮਾਰਿਆ ਕਰੂਗਾ, ਚਵਲ ਚਵਲਾਂ ਹੀ ਮਾਰ ਦਿੰਦੇ ਆ।
ਦਿਨੋਂ ਦਿਨ ਉਹ ਵੱਧਦਾ ਜਾਣਾ ਲੈਵਲ ਉਹਦਾ ਹੁਣ।
ਹਾਂ।
ਵਿਆਹ ਤੇ ਬੰਦਾ ਨੇੜੇ ਆਣ ਕੇ ਪਾਗਲ ਹੋਣ ਲੱਗ ਪੈਂਦਾ, ਮੈਂ ਵੇਖ ਲਿਆ ਅੱਜ।
ਉਹ ਪਹਿਲਾਂ ਹੀ ਸੀਗਾ, ਚਲੋ ਹਾਂ।
ਤੇ ਹੁਣ ਜ਼ਿਆਦਾ ਹੋਣ ਲੱਗ ਪਊਗਾ ਜੀ। ਡਾਂਸ ਹੋ ਜੇ। ਤਾੜੀ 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 ਮਾਰ ਤਾੜੀ। ਆਏ ਹੋਏ ਆਏ ਹੋਏ, ਉਹਨਾਂ ਨੂੰ ਤਾਂ ਪਿੱਛੇ ਛੱਡਦਾ। ਚੱਲ ਚੱਲ, ਆਏ ਹੋਏ, ਤਾੜੀ ਮਾਰ ਕੇ ਵਿਖਾ। ਆਏ ਹੋਏ, ਆ ਆ ਜ਼ਰਾ ਹੀ।
ਕਹਿੰਦੀ ਪੈਕ ਦੀ।
ਛੋਟਾ ਭੰਗੜਾ, ਛੋਟਾ ਭੰਗੜਾ। ਚੱਲ ਚੱਲ, ਐਕਸ਼ਨ ਐਕਸ਼ਨ ਐਕਸ਼ਨ।
ਆ ਆ ਚੱਕ, ਇਹ ਡੇਗ ਵੀ ਚੱਕ ਲੋ, ਚੱਕ ਪਾਣੀ ਬੋਤਲ ਚੱਕ, ਬੋਤਲ ਚੱਕ। ਵੈਰੀ ਗੁੱਡ, ਮੋਟੇ ਨੇ ਚੱਕ ਲਈ। ਓਏ ਮੈਂ ਇਹਨੂੰ ਇਹਨੂੰ ਬਿਸਲੇਰੀ ਸਮਝੀ, ਇਹਨੇ ਇਹਦੇ ਉੱਤੇ ਤਾਂ ਬਲੇਅਰ ਲਿਖਿਆ ਹੁੰਦਾ। ਓ ਫੱਕ। ਆ ਵੇ ਆ ਵੇ ਆ ਵੇ ਆ ਵੇ, ਖਿਡੌਣਾ ਖਿਡੌਣਾ ਚੈੱਕ ਕਰ, ਖਿਡੌਣਾ ਵੇ। ਭੈਣ ਦੇ ਕਮਲੀ ਕੁੱਟਣ ਲੱਗ ਪਏ ਜੇ। ਗਾਣਾ ਹੀ ਗਲਤ ਆ। ਚਲਾ ਚਲਾ ਦੇ ਤੂੰ ਬੰਦੂਕ।
ਕਿ ਮੈਂ ਵੇਖਿਆ ਆ ਨੂਰਪੁਰਾ ਸਾਰਾ, ਪਰ ਇਹੋ ਜਿਹੀ ਚਵਲ ਕਿਤੇ ਹੋਰ ਨਾ। ਯਾ ਬੇਬੀ ਗੋ। ਆਏ ਓਏ।
ਤਾਂ ਟ੍ਰੈਂਡ ਸਿੱਟ ਤੇਰੇ ਯਾਰ ਨੇ ਵੀ ਕਮੈਂਟਾਂ ਵਿੱਚ ਆਉਂਦੀਆਂ ਗਾਲਾਂ ਬੱਲੀਏ।
ਹਾਂਜੀ।
ਖਾਧੀ ਅੱਜ ਨਹੀਂ ਲੱਗਦਾ।
ਹਾਂ।
ਆਏ ਅੰਦਰ ਗਿਆ ਹੈਗਾ, ਖਾਸ ਗਿਆ ਅੰਦਰ। ਖੇ ਖਾਧੀ ਅੱਜ ਇਹਨਾਂ ਨੇ।
ਖੇ ਖਾਧੀ ਖੇ ਅੱਜ ਨੇ।
ਆ ਲੈ।
ਉਹ ਜਾ ਇੱਕ ਤੂੰ ਇਧਰ ਸੋਹਣੀ ਵੀਡੀਓ ਬਣਾਈ ਏ।
ਠੀਕ, ਚਿਲ ਕਰੋ ਬੇਬੇ, ਚਿਲ ਕਰੋ ਕਰੋ।